ਖਨੌਰੀ ਬਾਰਡਰ ਤੇ ਪਕੌੜਿਆਂ ਦਾ ਲੰਗਰ ਤਿਆਰ ਹੈ, ਗੋਭੀ ਦੇ ਪਕੌੜੇ। ਆਹ ਲਓ ਜੀ, ਇਹ ਜੱਸੀ ਹਲਵਾਈ ਤੇ ਚੌਟਾਲਾ। ਇਹ ਕਹਿੰਦਾ ਬਾਬੇ ਨੂੰ, ਕਹਿੰਦਾ ਪਕੌੜੇ ਖਵਾਉਣੇ ਆ, ਗੋਭੀ ਦੇ ਪਕੌੜੇ। ਆਹ ਲਓ ਜੀ, ਗੋਭੀ ਦੇ ਪਕੌੜੇ ਖਾਓ। ਗੋਭੀ ਦੇ ਪਕੌੜੇ ਖਾ ਕੇ ਉਦੋਂ ਬਾਅਦ ਚਲੋ ਜੀ ਗਰਾਊਂਡ ਤੇ, ਵਾਲੀਬਾਲ ਦੇ ਗਰਾਊਂਡ ਤੇ ਚੱਲੋ। ਨਾਲੇ ਉਧਰ ਪਹਿਲਾਂ ਪਕੌੜੇ ਖਾਓ, ਫਿਰ ਗਰਾਊਂਡ 'ਚ ਵਾਲੀਬਾਲ ਖੇਡੋ। ਨਾਲੇ ਚਾਹ ਦਾ ਲੰਗਰ ਤਿਆਰ ਹੈ, ਨਾਲੇ ਪਕੌੜਿਆਂ ਦਾ ਲੰਗਰ ਤਿਆਰ ਹੈ, ਉਧਰ ਵਾਲੀਬਾਲ ਦਾ ਵੀ ਲੰਗਰ ਤਿਆਰ ਹੈ। ਅੱਜ ਤਾਂ ਵਾਲੀਬਾਲ ਦਾ ਚੱਲੀ ਜਾਂਦਾ ਜੀ ਮੈਚ। ਦਰਸ਼ਕ ਵੀ ਬੈਠੇ ਨੇ, ਦੇਖ ਰਹੇ ਨੇ। ਆ ਲਵਪ੍ਰੀਤ, ਲਵਪ੍ਰੀਤ ਕਿਵੇਂ ਸੁਸਤ ਜਿਹਾ ਖੜਾ ਹੈ? ਅੱਛਾ,
ਮੈਚ ਫਸਿਆ ਹੋਇਆ,
ਮੈਚ ਫਸਿਆ ਹੋਇਆ ਪੂਰਾ।
ਚੋਟੀ ਦੇ ਖਿਡਾਰੀਆਂ ਦਾ ਜ਼ੋਰ ਲੱਗਾ।
ਇਧਰੋਂ ਬਰਾੜ ਲੱਗਿਆ ਪਿਆ ਭਾਈ।
ਵੈਰੀ ਗੁੱਡ ਬਾਈ, ਬਹੁਤ ਵਧੀਆ ਬਾਈ। ਆਓ ਸਾਰੇ ਧਰਨੇ ਦੇ ਭਰਾ ਆਪਣੇ। ਆਹ ਦੇਖੋ ਇਹ ਨੌਜਵਾਨੀ ਆ, ਜਿਹੜੇ ਕਹਿੰਦੇ ਨਸ਼ੇੜੀ ਆ ਖੜੇ ਨੌਜਵਾਨ ਸਾਡੇ।
ਅੱਛਾ, ਮੈਚ ਲਾ ਲਿਆ ਹੁਣ ਸਾਰੀ।
ਆਉਣ ਸਾਰ ਬਾਈ ਮੈਚ ਲਾ ਲਿਆ।
ਅੱਛਾ,
ਆ ਚੱਲੀਏ ਇਟਲੀ ਨੂੰ, ਇਟਲੀ ਨੂੰ ਚੱਲੀਏ।
ਇਟਲੀ।
ਬਾਬਾ ਸਤਿ ਸ੍ਰੀ ਅਕਾਲ। ਬਾਬਾ ਕਿੱਦਾਂ ਹਾਲ?
ਅੱਜ ਤਾਂ ਬੱਚੇ ਪੂਰਾ।
ਬਾਬਾ ਚੀਰ ਦਾ ਸਮਾਨ ਚੀਰ ਲੈ। ਤੁਹਾਡੇ ਕੋਲ ਨਹੀਂ ਬਣਾ ਜਾਈ। ਹਾਂ, ਛੋਟੇ ਨਾਮ ਵੀ ਹੱਥ ਖੜਾ ਕਰਦਾ ਅੱਜ।